ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਰਹੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਆਪਾਂ ਚੱਲੇ ਆਂ ਬੌਲੀ ਸਾਹਿਬ ਮੱਥਾ ਟੇਕਣ, ਮਤਲਬ ਕਿਲ੍ਹਾ ਆਨੰਦਗੜ੍ਹ ਸਾਹਿਬ। ਤੇ ਨਹਾ ਧੋ ਕੇ ਹੋ ਗਏ ਰੈਡੀ ਤੇ ਚੱਲਦੇ ਆਂ ਮੱਥਾ ਟੇਕਣ, ਦਰਸ਼ਨ ਕਰਦੇ ਨਾਲ ਤੁਹਾਨੂੰ ਵੀ ਕਰਾਉਂਦੇ ਹਾਂ। ਸੰਗਤਾਂ ਕਾਫੀ ਆ ਗਈਆਂ ਹੁਣ, ਮੇਲੇ 'ਚ ਰੌਣਕ ਲੱਗ ਗਈ ਪੂਰੀ। ਤੇ ਦਿਖਾਉਂਦੇ ਹਾਂ ਤੁਹਾਨੂੰ ਵੀ ਨਾਲ ਕਰਾਉਂਦੇ ਦਰਸ਼ਨ, ਜੁੜੇ ਰਹੋ ਸਾਡੇ ਨਾਲ ਤੇ ਕਰਕੇ ਆਉਂਦੇ ਹਾਂ ਦਰਸ਼ਨ ਅੱਜ ਬੌਲੀ ਸਾਹਿਬ ਦੇ। ਲਓ ਵੀ ਮੁੰਡਿਆਂ ਨੇ ਸ਼ਿੰਗਾਰ ਸ਼ਿੰਗਾਰ ਕੇ ਲਾਈਆਂ ਟਰਾਲੀਆਂ, ਇੱਧਰ ਪੂਰਾ ਫੌਜੀਆਂ ਵਾਲਾ ਕੈਂਪ ਬਣਾਇਆ। ਪੂਰੀਆਂ ਰੀਝਾਂ ਨਾਲ ਲੈ ਲੈ ਕੇ ਟਰਾਲੀਆਂ ਸ਼ਿੰਗਾਰ ਕੇ। ਤੇ ਇੱਥੇ ਜ਼ਿਆਦੀਆਂ ਟਰਾਲੀਆਂ ਮਾਝੇ ਤੋਂ ਆਈਆਂ, ਮਾਝੇ ਚੋਂ ਵੀ ਜ਼ਿਆਦੀਆਂ ਤਰਨ ਤਾਰਨ ਚੋਂ ਆਈਆਂ। ਲਗਭਗ ਨੱਬੇ ਪਰਸੈਂਟ ਟਰਾਲੀਆਂ ਤਰਨ ਤਾਰਨ ਦੀਆਂ ਹੀ, ਥੋੜ੍ਹੇ ਬਹੁਤ ਅੰਮ੍ਰਿਤਸਰ ਕੀ ਇਹ। ਇਹ ਫੱਬ ਕੇ ਬੈਠੇ ਇੱਥੇ ਜਾਣਗੇ ਹੋਲੇ ਮਹੱਲੇ ਤੋਂ ਬਾਅਦ ਧੱਕੇ ਨਾਲ ਘੱਲਣਗੇ ਬਾਬੇ ਨੂੰ। ਨਾਲ ਮੇਰੇ ਨਿੰਬੂ ਨਿੰਬੂ ਦੇ ਕੇ ਵਿਚਾਰ ਤੁਸੀਂ ਕਿਵੇਂ ਦਾ ਲੱਗਦਾ ਮੇਲਾ? ਬੜੇ ਸੋ ਝੜੇ ਜਿੰਨਾ ਕੁ ਤੂੰ ਬੋਲਣਾ ਨਾ, ਆਵਾਜ਼ ਤੇਰੇ ਵਿੱਚ ਨਹੀਂ ਆਉਣੀ।
ਪੂਰਾ ਜ਼ਿਆਦੀਆਂ ਟਰਾਲੀਆਂ ਆਪਣੇ ਇੱਧਰ ਤਰਨ ਤਾਰਨ ਦੀਆਂ ਹੀ ਆ ਹਨਾ।
ਹੂੰ
ਜਿਆਦੀਆਂ ਮੱਲੋ ਨੇ ਟਰਾਲੀਆਂ ਹੀ
ਮਾਝਾ ਮਾਝਾ ਏਰੀਆ ਹੀ ਹੈ ਜ਼ਿਆਦਾ, ਮਾਝਾ ਏਰੀਆ।
ਮੁੰਡਿਆਂ ਨੇ ਮਹਿੰਦਰੇ ਪੂਰੇ ਸ਼ਿੰਗਾਰ ਕੇ ਲਾਏ, ਪੀ ਵੀ ਛਿਆਲੀ ਬਾਜਵਾ
ਤੀਹ ਵੀਹ ਛਿਆਲੀ ਤੋਂ ਘੰਟੇ ਤਿੰਨ
ਹੈ ਗੱਲਬਾਤ ਭਾ।
ਬਾਜ਼ਾਰ
ਪੁਲਿਸ ਵਾਲਿਆਂ ਨੇ ਸਖਤਾਈ ਕੀਤੀ, ਇੱਕ ਲਾਈਨ 'ਚ ਟਰਾਲੀਆਂ ਲੱਗੀਆਂ ਬਸ, ਦੋ ਲਾਈਨਾਂ ਖਾਲੀ ਰੱਖੀਆਂ।
ਬਾਜ਼ਾਰ ਵਿਖਾਓ ਬਾਜ਼ਾਰ।
ਬਾਕੀ ਹੁਣ ਕਰਾਉਂਦੇ ਤੁਹਾਨੂੰ ਬੌਲੀ ਸਾਹਿਬ ਦੇ ਦਰਸ਼ਨ। ਤੁਰਦੇ ਆਪਾਂ ਪਹੁੰਚ ਗਏ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਬੌਲੀ ਸਾਹਿਬ ਪਹਿਲਾਂ ਕਰਾਂਗੇ ਆਪਾਂ ਇਸ਼ਨਾਨ ਤੇ ਬਹੁਤ ਚੜ੍ਹਾਈ ਹੈ। ਇੱਧਰ ਵੀਰ ਖੇਡਦੇ ਨਿੱਕੇ ਨਿੱਕੇ ਹੋਏ। ਹਾਏ ਹਾਏ।
ਗਾਇਸ ਆ ਗਏ ਹਾਂ ਅਸੀਂ।
ਹੈਲੋ ਗਾਇਸ, ਅਸੀਂ ਆ ਗਏ ਹਾਂ ਬੌਲੀ ਸਾਹਿਬ। ਹੁਣ ਅਸੀਂ ਜਾਵਾਂਗੇ ਥੱਲੇ ਝੂਲਾ ਲੈਣ।
ਕਰਾਉਣੇ ਦਰਸ਼ਨ ਅੰਦਰ ਦੇ ਵੀ।
ਤੇ ਹੈਲੋ ਗਾਇਸ, ਜੋੜੇ ਜਮ੍ਹਾਂ ਕਰਾਉਣੇ?
ਜਮਾਂ ਹੀ ਆ, ਇਹਨਾਂ ਨੂੰ ਜਮਾ ਕਰਾਉਣ ਦੀ ਲੋੜ ਹੈ।
ਨਹੀਂ, ਜਿੱਦਾਂ ਕਹੇ ਕਰ ਲਾਂਗੇ, ਮੈਂ ਤਾਂ ਗਵਾਇਆ ਤੇਰਾ ਹੀ ਆ ਵੀ, ਜਿੱਥੇ ਕਹੇਂਗਾ ਲਾ ਦੂੰਗਾ। ਕਰੋ ਬਾਉਲੀ ਸਾਹਿਬ ਦੇ ਦਰਸ਼ਨ। ਵਾਹਿਗੁਰੂ। ਸਤਿ ਸ੍ਰੀ ਅਕਾਲ। ਸੰਗਤਾਂ ਪੂਰੇ ਜੋਸ਼ ਚ ਜੈਕਾਰੇ ਲਾਉਂਦੀਆਂ ਹੋਈਆਂ। ਵਾਹਿਗੁਰੂ। ਤਰ੍ਹਾਂ ਬਾਉਲੀ ਸਾਹਿਬ ਦੇ ਕਰ ਰਹੇ ਦਰਸ਼ਨ। ਥੱਲੇ ਬਾਬੇ ਨੇ ਵੀਡੀਓਗ੍ਰਾਫੀ ਮਨਾ ਕੀਤੀ। ਉੱਪਰ ਆ ਗਏ ਹੁਣ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ। ਤੇ ਇਧਰ ਕਿਲ੍ਹਾ ਸਾਹਿਬ, ਕਿਲ੍ਹਾ ਆਨੰਦਗੜ੍ਹ ਸਾਹਿਬ। ਇਧਰ ਹਿਮਾਚਲ ਦੇ ਪਹਾੜ। ਸੋ ਹੁਣ ਮੱਥਾ ਟੇਕ ਲਈਏ। ਲਓ ਵੀ ਗੁਰਦੁਆਰਾ ਸਾਹਿਬ ਦੇ ਕਰ ਲਏ ਦਰਸ਼ਨ। ਉਹ ਦੇਖੋ ਤੁਸੀਂ ਅਨੰਦਪੁਰ ਸਾਹਿਬ ਦਾ ਆਸ ਪਾਸ ਦਾ ਨਜ਼ਾਰਾ। ਬਹੁਤ ਗੁਰਦੁਆਰਾ ਸਾਹਿਬ, ਹਰ ਚੱਪੇ ਚੱਪੇ ਤੇ ਗੁਰਦੁਆਰਾ ਸਾਹਿਬ। ਕਿੰਨੇ ਗੁੰਮਟ ਤੇ ਨਿਸ਼ਾਨ ਸਾਹਿਬ ਝੂਲਦੇ ਦਿਖਾਈ ਦਿੰਦੇ ਇੱਥੋਂ। ਤੇ ਇੱਧਰ ਪਹਾੜ, ਉਹ ਅਜੂਬਾ ਸਾਹਮਣੇ ਦਿਖਦਾ ਵਿਰਾਸਤ ਖਾਲਸਾ। ਇੱਧਰ ਕਰੀ ਧਿਆਨ, ਇੱਕ ਆ ਅਜੂਬਾ ਸਾਡੇ ਨਾਲ ਵੀ ਹੈਗਾ, ਜੋਵਨ ਸਰਾਂ। ਉਹ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ। ਜੇ ਸਾਰੇ ਦਿਨ ਦਰਸ਼ਨ ਕਰਨੇ ਤਾਂ ਮੈਨੂੰ ਲੱਗਦਾ ਤਿੰਨ ਚਾਰ ਦਿਨ ਬੰਦਾ ਮੱਥਾ ਟੇਕਦਾ ਰਹੂਗਾ, ਫਿਰ ਦਰਸ਼ਨ ਕਰ ਸਕਦਾ। ਹਰ ਗਲੀ ਮੋੜ 'ਚ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ। ਜਿੱਦਾਂ ਆਪਣੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਕੋਲ ਕੋਲ ਬਹੁਤ ਗੁਰਦੁਆਰਾ ਸਾਹਿਬ, ਪਤਾ ਵੀ ਨਹੀਂ ਸਾਰੇ, ਮੈਨੂੰ ਤਾਂ ਵੀ ਨਹੀਂ ਪਤਾ, ਹੋਰ ਨਹੀਂ ਕਈਆਂ ਨੂੰ ਨਹੀਂ ਪਤਾ ਹੋਣਾ ਕਿੰਨੇ ਗੁਰਦੁਆਰੇ ਅੰਮ੍ਰਿਤਸਰ 'ਚ। ਉੱਦਾਂ ਹੀ ਇੱਥੇ ਵੀ ਕਾਫੀ ਗੁਰਦੁਆਰਾ ਸਾਹਿਬ ਹੈਗੇ ਨੇ। ਹੁਣ ਬਾਕੀ ਦੇਖਦੇ ਕਿੱਧਰ ਨੂੰ ਜਾਂਦੇ, ਜੁੜੇ ਰਹੋ ਸਾਡੇ ਨਾਲ ਹੁੰਦਾ। ਉਹ ਵੀ ਦਰਸ਼ਨ ਦਿਦਾਰੇ ਕਰ ਲਏ ਆਪਾਂ ਗੁਰਦੁਆਰਾ ਸਾਹਿਬ ਦੇ, ਬਾਉਲੀ ਸਾਹਿਬ ਦੇ ਵੀ।
ਗਾਇਸ,
ਤੇ ਹੁਣ ਮੁੰਡਿਆਂ ਲੱਗੀ ਆ ਭੁੱਖ, ਇਹਦੀਆਂ ਤੇ ਅੰਦਰਾਂ ਬਾਹਰ ਆਉਂਦੀਆਂ ਭੁੱਖ ਨਾਲ। ਹੁਣ ਆਪਾਂ ਚੱਲਾਂਗੇ।
ਵੇਲ ਪੂਰੀ ਬੜੀ ਮਹਿੰਗੀ ਦੇਣ ਡੇ ਯਾਰ।
ਮੁੰਡੇ ਗਏ ਆ ਦਰਸ਼ਨ ਕਰਕੇ ਥੱਕ, ਤੇ ਹੁਣ ਸਿੱਧਾ ਜਾਣਗੇ ਲੰਗਰ 'ਚ। ਲੰਗਰ ਨੂੰ ਪਾਉਣਗੇ ਧੂ ਇੱਕ ਵਾਰੀ, ਤੇ
ਸਿੱਧਾ ਸਿੱਧਾ ਕੋਈ ਲੰਗਰ ਲੱਭਣਗੇ ਪਹਿਲਾਂ ਵੀ ਕਿਹੜੇ ਚ ਵੜਨਾ।
ਫੇਰ ਵੇਖਣਗੇ ਗਾਂਹ ਦਾ ਕਾਰਵਾਈ ਕੀ ਪਾਉਣੀ ਆ।
ਇਹ ਸਾਲੇ ਲੱਕੜ ਬੱਗੇ ਜੇ ਖਾਂਦਾ ਵੀ ਬੜਾ ਆ ਵੀ ਹਾਈ, ਇਹਦਾ ਵੀ ਇਦਾਂ ਹੀ ਕੰਮ ਬਹੁਤ ਤੱਤੇ ਚੱਲਦੇ ਲੰਗਰ। ਤੇ ਸੁਭਾਅ ਮੈਂ ਨਾ ਅੰਤਾਂ ਦਾ ਗਰਮ ਜਮਾ ਲੱਗਦਾ ਲੁਗਦਾ ਕੁਛ ਨਹੀਂ, ਬਸ ਵਲੇਟੀ ਆਉਂਦੇ ਜੋ ਅੱਗੇ ਆਉਂਦਾ।
ਬੜਾ ਕੱਬਾ ਸੁਭਾਅ ਚ ਸਿਰ ਤੇ।
ਤੇ
ਸਰੀਰ ਤਗੜੇ ਹੀ ਆ।
ਸੀਗੇ ਬਹੁਤ ਤਗੜੇ ਉਹਨਾਂ ਦੇ। ਇੱਧਰ ਬੰਬੇ ਵਾਲੀ ਬੇਲਪੂੜੀ ਲਾਈ ਭਾਊ ਨੇ, ਆ ਗਿਆ ਮਾਰਕੀਟ,
ਇੰਗਾ ਸਿੱਧੀ ਇੰਪੋਰਟ ਹੁੰਦੀ ਆ।
ਸ਼ਾਪਿੰਗਾਂ ਚੱਲਣ ਦੀਆਂ ਜੋਰਾਂ ਸ਼ੋਰਾਂ ਤੇ। ਤੇ ਚਲੋ ਹੁਣ ਫਿਰ ਆਪਾਂ ਮਾਰਕੀਟ ਵੇਖ ਜੀ, ਉਹ ਬਾਜ਼ਾਰਾਂ ਦੇ ਨਜ਼ਾਰੇ। ਇਧਰ ਬੀਬੀਆਂ ਜਾ ਰਹੀਆਂ, ਵੈਸੇ ਆਪਾਂ ਇੱਧਰ ਕਰਨ ਆਉਣਾ ਸੀ, ਦੂਜੇ ਪਾਸੇ ਚੱਲ ਜਾਂਦੇ।
ਕਰੋ ਬੱਸੇ ਚੈੱਕ।
ਕਰੋ ਸ਼ਾਸਤਰ ਚੈੱਕ ਕਰੋ ਤੁਸੀਂ, ਤਿੱਖੀਆਂ ਕਟਾਰੀਆਂ,
ਵਾਹਿਗੁਰੂ ਵਾਹਿਗੁਰੂ। ਰੁਮਾਲ ਲੈਣਾ ਹੀ ਹੈ।
ਰਾਈਸ ਗੇਮ ਹਨ ਵਾਈ।
ਹੁਣ ਹੁਣ ਟਾਈਮ ਮੱਥਾ ਟੇਕ ਲਿਆ ਕਿ ਪੈਂਦੀ ਲਿੱਲੀ ਰੁਮਾਲ ਵੰਡੋ। ਹੁਣ ਫੇਰ ਲੈ ਕੇ ਆਵਾਂਗੇ, ਫੇਰ ਫੇਰ ਮਾਲ ਲੈ ਆਨੇ।
ਵੀਰਾ ਦੇਖੋ ਚਿੱਟਾ ਰੁਮਾਲ ਕਿੰਨੇ ਦਾ ਵਾ?
ਵੀਹਾਂ ਦੇ ਦੇਣਗੇ ਰੁਪਈਆ।
ਚਲੋ ਚਲੋ ਲਓ ਸੌਦਾ ਕਰੋ ਰੁਮਾਲ ਦਾ।
ਚਲੋ ਪੁੱਛ ਲਾ।
ਗਾਇਸ ਮੁੰਡਾ ਲੈਣ ਲੱਗਾ ਰੁਮਾਲ, ਸੌਦਾ ਕਰਨ ਲੱਗਾ ਕਿੰਨੇ ਦਾ
ਫੈਂਕੀ ਕਵਾਂ ਹੈਂਕੀ
ਐਂ ਕੀ ਕੁਝ ਹੀ ਕਹਿ ਲਾ।
ਰੁਮਾਲ ਕਹਿ ਤੂੰ।
ਵੀਰੇ? ਰੁਮਾਲ ਕਿੰਨਾ?
ਉਹਨਾਂ ਕਿਹੜਾ ਬਾਹਰੋਂ ਆਣ ਕੇ ਲਾਈ।
ਤੀਹ ਵਾਲਾ, ਪੰਜਾਹ ਵਾਲਾ ਕਿਹੜਾ ਵਾ?
ਆਹ ਵੀ ਮੁੰਡਾ ਖਲੋਤਾ।
ਆਹ ਕਿੰਨੇ ਦਾ?
ਬਿੱਲਾ ਚਿੱਟਾ ਹੀ ਲੈਣਾ ਹੀ। ਨੁਕਰਾਂ ਮਲਾ ਇਹਨਾਂ ਦੀਆਂ।
ਤੇ ਚੈੱਕ ਕਰ, ਕੁਆਲਿਟੀ ਚੈੱਕ ਕਰੋ।
ਉਹਨੇ ਕਿਹੜਾ ਸਿਰ ਤੇ ਬੰਨਣਾ, ਨੁਕਰਾਂ ਮਲਾ ਲਾ।
ਗਾਇਸ ਕੁਆਲਿਟੀ ਆਪੇ ਪਤਾ ਲੱਗ ਜਾਣੀ ਜਦੋਂ ਧੋ ਲਿਆ, ਕੋਈ ਨੀ ਲੈ ਲਾ ਲੈਣਾ ਮੈਂ।
ਪੰਜਾਹ ਵਾਲਾ ਕਿਹੜਾ ਵੀਰ? ਇਹ ਨਹੀਂ ਮਿਲ, ਇਹ ਨਹੀਂ।
ਲੈ ਆਹ ਸਹੀ ਹੈ।
ਚਲੋ ਜੀ ਰੁਮਾਲ ਦਾ ਸੌਦਾ ਸਕਸੈਸਫੁਲ ਸਿਰੇ ਚੜ ਗਿਆ।
ਚਲੋ ਗਾਇਸ, ਸ਼ਾਪਿੰਗ ਕਰ ਲਈ ਹੈ।
ਤੀਹ ਰੁਪਏ ਦਾ ਮੁੰਡੇ ਰੁਮਾਲ ਲੈ ਲਿਆ ਤੇ
ਸਾੜੀਆਂ ਫਟਿਓ ਵੀ ਜੀ ਤੀਹ ਰੁਪਏ। ਹੋਰ ਕੋਈ ਚਾਚੂ? ਹਾਊਸ
ਨਹੀਂ ਹੈਗਾ ਘਰ ਆਪਣਾ।
ਦੇ ਦੇ ਵੀਰ, ਆਪਾਂ ਬਾਅਦ ਚ ਲੈਣੇ ਬਾਜ।
ਆ ਬੈਂਕ ਲੈਣਾ ਤੇ ਲੈ ਲਾ ਤੂੰ।
ਆ ਬਾਗ ਵੇਖ।
ਇਧਰ ਏਦਾਂ ਨਹੀਂ ਲਪੇਟੇ ਨੇ ਅੰਗੂਰ।
ਉਹ ਬਾਜਾਂ ਦੇਣ ਦੇ ਜੇ ਭਾਬੀ। ਚਾਚੂ
ਵੇਲਣੇ ਨੂੰ ਮਿਰਚਾਈਆਂ ਚੜਿਆ ਕੰਮ
ਵੀਰ, ਆਹ ਕਿੱਦਾਂ ਹੁੰਦਾ ਚਾਲੂ ਚਾਲੂ ਵਿਖਾਇਓ ਮਾੜਾ ਜਿਹਾ। ਸੈੱਲ ਪਾਈ ਇਹ ਚ ਵੀ। ਸਾਈਕਲ ਲੈਣਾ?
ਨਾ ਵੀਰ। ਸਾਈਕਲ ਵੀ ਅੰਗਰੇਜ਼ਾਂ ਵਾਲੇ ਰੱਖੇ ਭਾਣੇ, ਅੰਗਰੇਜ਼ਾਂ ਟਾਈਮ ਦੇ ਵੱਡੇ ਵੱਡੇ।
ਟੈਂਕਰ ਟੂੰਕਰ ਵਿਖਾਓ ਇੱਕ ਵਾਰੀ ਗਾਇਸ।
ਇੱਧਰ ਸਾਈਕਲ, ਟੈਂਕਾਂ, ਤੋਪਾਂ, ਗੱਡੇ
ਉਹ ਦੂਜਾ ਗੱਡੇ। ਉਹ
ਡੱਬਾ ਰੋਟੀ ਵਾਲਾ ਹੀ, ਰੋਟੀ ਵਾਲਾ ਡੱਬਾ, ਸੈਲਡ ਵਾਲੇ ਸੈਲਡ ਹੋਣਾ ਹੋਵੇ ਵੀਰੇ ਯਾਰ।
ਉਹ
ਆ ਲੈ ਜਸ਼ਨ ਦੇ ਦੇ ਜਾ ਕੇ ਉਹਨੂੰ ਜੜੀਆਂ ਬੂਟੇ ਕੁੱਟਦਾ ਕਰ ਬੈਠਾ।
ਉਹਨੂੰ ਵੈਦ ਬਣਾ ਲਈਏ।
ਆਹੋ
ਇੱਕ ਸਾਢੇ ਪੰਜ ਸੌ ਦਾ, ਇੱਕ ਸੱਤ ਸੌ ਦਾ ਜੀ, ਇੱਕ ਗਿਆਰਾਂ ਸੌ ਦਾ।
ਗਾਈ ਗਾਇਸ ਆ ਵੀ ਹੈਗਾ, ਪਤਾ ਨਹੀਂ ਕੀ ਹੈ ਇਹ, ਕੀ ਹੋਊਗਾ।
ਟਰੇਆਂ ਬਹੁਤ ਵਧੀਆ।
ਸ਼ਾਪਿੰਗ ਕਰਨ ਆਓ ਅਨੰਦਪੁਰ ਸਾਹਿਬ।
ਉਹ ਬਾਅਦ ਚ ਆਇਆ ਨਹੀਂ ਭਾਣੇ।
ਬਾਬਾ ਜੀ, ਬਾਜ ਚਲਾਇਆ ਨਹੀਂ ਜੇ? ਬਾਬਾ ਜੀ, ਬਾਜ ਚਲਾ ਕੇ ਦਿਖਾ ਦਿਓ,
ਆ ਸੈੱਲ ਦੀ ਇੱਕ ਮਿੰਟ ਹੈ, ਸੈੱਲ ਦੀ ਆ, ਚੱਕ ਕੇ ਯਾਰ ਬਾਅਦ ਚਲਾ ਕੇ ਹੁਣ ਇਹਨਾਂ ਨੂੰ ਦੇ ਰਿਹਾ ਵੀਰੇ।
ਦਿਖਾ ਦਿਓ। ਇਦਾਂ ਨਾ ਕਰੋ ਧੱਕਾ। ਇਹ ਵੀਰੇ ਟਰਾਲੀ ਚ ਲੈ ਜੂ, ਐ ਘੁੰਮੂਗੇ?
ਹਾਂ,
ਹਾਂ, ਦਿਖਾਇਓ ਫਿਰ।
ਐ ਘੁੰਮੂ।
ਕਿੱਦਾਂ ਘੁੰਮੂ ਹੁਣ ਦੱਸ। ਇੱਕ ਮਿੰਟ,
ਐ ਪੂਰਾ ਉੱਡੂਗਾ ਐ ਟਰਾਲੀ ਉੱਤੋਂ ਦੀ। ਜਿਹੜਾ ਕੋਈ ਟਰਾਲੀ ਚ ਆਇਆ, ਉਹਨੂੰ ਚੁੰਝਾ ਚੁੰਝਾ ਮਾਰੂਗਾ।
ਲਵੇਟਿਆ ਜਾਊ ਵਿੱਚ ਹੀ।
ਮਿਸਤਰੀ ਕਿੱਥੇ ਚਲ ਗਿਆ ਓਏ?
ਪੂਰੀ ਯੈਸ ਕਰਾਉਂਦਾ ਬਾਜ। ਉਹ ਉਹ ਫੜਾ, ਉਹ ਜਿਹੜਾ ਕੋਈ ਦਾ,
ਉਹ ਵੀ ਦੇ ਦਿਓ ਜੀ।
ਇਹ ਕੀ ਆ?
ਉਹ ਜਿਹਦੇ ਵਿੱਚ ਕੋਈ ਦਾ ਤੇ ਵਾਪਸ ਆਵਾਜ਼ ਕੱਢਦਾ
ਏਦਾਂ ਦਾ ਕਰਦਾ ਹੋਣਾ ਇਹ ਵੀ।
ਆ। ਵੀਰੇ, ਆਹ ਦਿਖਾਈ ਯਾਰ, ਆ ਜਿਹੜਾ
ਉਹ ਇੱਕ ਚੀਜ਼ ਵੇਖ ਲੈ ਪਹਿਲਾਂ,
ਇੱਕ ਚੀਜ਼ ਤੇ ਵੇਖ ਲੈ ਪਹਿਲਾਂ, ਇਹਨੇ ਐ ਕਰਨਾ ਹੀ।
ਇਹ 'ਚ ਵੀ ਸੈੱਲ ਹੈਗਾ।
ਹੈਲੋ
ਲੈ ਆ ਵੇ
ਬੋਲਦਾ ਵੇਖਿਆ ਹੀ।
ਹੈਲੋ ਹੈਲੋ,
ਦਿਖਾਏ
ਇਹ ਤਾਂ ਡਾਂਸ ਕਰਦਾ ਹੋਵੇ।
ਬਟਨ ਦੱਬੀ ਸਾਈਡ ਵਾਲਾ ਵੀ ਇਹਦਾ, ਇੱਕ ਵਾਰ ਦੱਬ ਦੇ।
ਉਹ ਹੈਲ ਕਿਹੜਾ
ਮਿਊਜ਼ਿਕ ਲਿਖ, ਮਿਊਜ਼ਿਕ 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 ਉੱਪਰ।
ਆ ਜਿਹੜਾ
ਹਾਂ ਵੇ ਹਾਂ,
ਆ ਮਿਊਜ਼ਿਕ ਆ ਹੀ ਮਿਊਜ਼ਿਕ ਵਾਲਾ।
ਬਸ ਹੁਣ ਬੋਲੀ
ਹੁਣ ਬੋਲਾਂ। ਹੈਲੋ
ਪਰ ਵਾਲਾ ਦੱਬ ਹੁਣ ਇੱਕ ਇੱਧਰ ਮਿਊਜ਼ਿਕ ਵਾਲਾ। ਹਾਂ, ਹੁਣ ਹੁਣ ਬੋਲੀ।
ਹੈਲੋ ਹੈਲੋ
ਕੈਚ ਕਰ ਪਹਿਲਾਂ, ਬਾਜ ਕੈਚ ਕਰਦਾ ਫੇਰ ਸੁਣਾਉਂਦਾ। ਦੇ ਦੇ ਸਾਲੇ ਯਾਰ ਤੱਕੀ ਆ ਬਾਈਆਂ ਨੂੰ ਚਲਾ ਕੇ ਦਿਖਾਉਣਾ।
ਖਲੋਇਆ
ਬਾਈ ਦੋ ਪੈਂਦੇ ਨੇ ਯਾਰ, ਇੱਕ ਪੱਖਾ ਵਾਲਾ ਬਾਈ। ਹਾਂ,
Pamma Sran ਬੋਲਿਆ।
ਉਹ ਸੋਚ
ਆਹ ਕੀ ਰੇਟ ਦੇ ਰੋਲ ਜਾਂ ਇੱਧਰ ਹੀ।
ਉਹ ਰੌਲਾ ਬੜਾ ਆਉਣ ਡਿਆ ਵਾ।
ਰੌਲਾ ਜ਼ਿਆਦਾ, ਉਹਨੂੰ ਸਮਝ ਨਹੀਂ ਲੱਗਦਾ, ਕਨਫਿਊਜ਼ ਹੋ ਜਾਂਦਾ। ਰੱਖਦੇ ਨਹੀਂ ਆਪਾਂ ਨੂੰ।
ਪੰਮਾ,
ਸੌ ਰੁਪਏ ਚੱਪਲਾਂ, ਸੌ ਰੁਪਏ।
ਤੇਰੇ ਆਖੇ ਨੀ ਲੱਗਣਾ ਇਹਨੇ, ਤੇਰੇ ਆਖੇ ਨੀ ਲੱਗਣਾ ਇਹਨੇ।
ਉਹ ਚੱਪਲਾਂ ਚੁਪਲਾਂ ਦੱਸਣ ਡਿਆ ਭਾਵੇਂ।
ਆ ਦੇਖੀ ਬਾਈ ਹੁਣ
ਉਹ ਵੇਖ, ਉਹ ਉਹ ਬੋਲਦਾ ਹੀ ਓਏ,
ਬੋਲਿਆ ਬੋਲਿਆ।
ਹੁਣ ਆਵਾਜ਼ ਆਈ।
ਲੇਟ ਹੋ ਜਾਂਦਾ ਨਾ।
ਆ ਫੜ ਲਾ ਵੀਰ, ਬਾਜ ਵੇਖਣਾ ਹੈ। ਬਾਜ ਦੀ ਡੀਲ ਡੂਲ ਕਰ ਲੈਣੀ ਹੋਣੀ ਆਪਾਂ। ਉਹ
ਅਰਜਾ ਟਿੱਕੇ
ਓਏ ਵੇ ਨਾ, ਆਹ ਚੀਜ਼ ਨਾ ਘੁੰਮਣਾ ਵੇਖੀ ਜਿਹੜੀ ਯੈਸ ਹੁੰਦੀ ਆ ਆ ਹੁੰਦੀ ਨਾ ਯੈਸ ਪੂਰੀ। ਇਹ ਜ਼ੋਰ ਚ ਵੀ ਘੁੰਮ ਸਕਦਾ ਹੈ ਪੂਰੀ, ਥੋੜਾ ਤੇਜ਼ ਵੀ
ਨਹੀਂ ਨਹੀਂ, ਇਹਦੀਆਂ ਗਰਾਰੀਆਂ ਆਵਾਜ਼ ਦੇਣ ਡੀਆਂ।
ਉਹ ਉੱਪਰ ਉਹ ਮੈਨੇ ਉਹ ਲਾਇਆ ਨਹੀਂ ਹੋਇਆ ਜੀ। ਐ ਐ ਲਾ ਤਾ ਜਦੋਂ ਸੱਤ ਤੇ ਐ ਘੁੰਮੂ।
ਜਦੋਂ ਉਹਨੂੰ ਸਿੱਧਾ ਆ ਗਿਆ ਨੇ ਆਪੇ ਘੁੰਮਣਾ ਆ।
ਪੂਰਾ ਐ
ਹਾਂ, ਐ ਘੁੰਮੂ।
ਇਹਦੀਆਂ ਗਰਾਰੀਆਂ ਦੀ ਆਵਾਜ਼ ਆਉਂਦੀ।
ਪੂਰੀ ਯੈਸ ਹੋ ਗਈ। ਇਹ ਕਿੰਨੇ ਦਾ ਆ?
ਆ ਦੱਸੀ ਕਿੰਨੇ ਦਾ?
ਲੋ ਵੀ ਮਿੱਤਰੋ, ਦਰਸ਼ਨ ਕਰ, ਪ੍ਰਸਾਦਾ ਲਿਆ ਛਕ ਤੇ ਅੱਜ ਦੇ ਵਲੋਗ ਬਸ ਇੰਨਾ ਹੀ। ਤੇ ਚੰਗੀ ਲੱਗਾ ਵੀਡੀਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਵੇਖਣ ਲਈ। ਇਹਦੇ ਨਾਲ ਜੁੜੇ ਰਹੋ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।